ਮਾਨ ਸਾਹਿਬ ਜਦੋਂ ਸਹੁੰ ਚੱਕੀ ਤੇ ਮੰਤਰੀ ਸਭਾ ਨੇ ਸਹੁੰ ਚੱਕੀ ਤੇ ਸਰਕਾਰ ਦਾ ਇੱਕ ਹੀ ਜ਼ੋਰ ਸੀ ਵੀ ਯਾਰ ਐਜੂਕੇਸ਼ਨ ਤੇ ਤੇ ਹੈਲਥ ਤੇ ਕੰਮ ਕਰਨਾ। ਤੇ ਮੈਨੂੰ ਵੀ ਲੱਗਦਾ ਸੀਗਾ ਕਿ ਯਾਰ ਕੁਝ ਨਾ ਕੁਝ ਕਰਨਗੇ, ਜਿਹੜੀਆਂ ਕਮੀਆਂ ਸਾਡੇ ਤੋਂ ਰਹਿ ਗਈਆਂ ਉਹਨੂੰ ਸਰਕਾਰ ਪੂਰੀਆਂ ਕਰੇਗੀ। ਅੱਜ ਹਾਲਾਤ ਇਹ ਹੋ ਗਏ। ਔਰ ਮੈਨੂੰ ਮਾਨ ਸਾਹਿਬ ਦਾ, ਉਹਨਾਂ ਨੇ ਕਿਹਾ, ਕਹਿੰਦੇ ਜਿਹੜੀ ਵਿੱਦਿਆ ਉਹ ਕਰਜ਼ੇ 'ਚ ਕਿਵੇਂ ਰਹਿ ਸਕਦੀ ਹੈ? ਇਹ ਵੀ ਮੈਨੂੰ ਯਾਦ ਹੈ, ਮਾਰਚ ਮਹੀਨੇ 'ਚ ਜਦੋਂ ਸਰਕਾਰ ਬਣੀ, ਜਦੋਂ 150 ਕਰੋੜ ਰੁਪਏ ਦਾ ਪੰਜਾਬੀ ਯੂਨੀਵਰਸਿਟੀ ਦੇ ਵੀਸੀ ਨੇ ਕਿਹਾ ਕਿ ਕਰਜ਼ਾ ਹੈ, ਮਰ ਜਾਂਗੇ, ਪੰਜਾਬ ਦੀ ਇੱਕ ਹੀ ਯੂਨੀਵਰਸਿਟੀ ਹੈ ਤੇ ਸਾਰਾ ਮਾਲਵਾ ਤੇ ਪੰਜਾਬ ਦੇ ਤਕਰੀਬਨ ਪੰਜਾਬੀ ਲੋਕ, ਦਰਮਿਆਨੇ ਕਿਸਾਨਾਂ ਦੇ ਮੁੰਡੇ ਤੇ ਬੱਚੇ, ਕੁੜੀਆਂ ਉਸ ਯੂਨੀਵਰਸਿਟੀ 'ਚ ਪੜ੍ਹਦੇ ਹੈ। ਠੀਕ ਹੈ, ਕਈ ਵਾਰੀ ਜਿਹੜੇ ਵੀਸੀ ਹੁੰਦੇ ਆ ਉਹ ਥੋੜੇ ਜਿਹੇ ਐਥੀਕਲ ਹੁੰਦੇ ਆ, ਉਹ ਰਾਜਪੂਤ ਨਹੀਂ ਹੁੰਦੇ ਵੀ ਜਿਹਦੀ ਰਾਜ ਆ ਗਿਆ ਉਹਦੇ ਨਾਲ ਦੀ ਨਾਲ ਉਹਨਾਂ ਨੇ ਸਪਰਿੰਗ ਪਾ ਕੇ, ਉਹ ਕਈਆਂ ਦੇ ਜਿਹੜੇ ਬੰਦੇ 'ਚ ਕੋਈ ਦਮ ਹੋਵੇ ਉਹ ਥੋੜਾ ਜਿਹਾ ਅੜ ਜਾਂਦਾ ਹੈ। ਠੀਕ ਹੈ, ਕਈ ਵਾਰੀ ਵੀਸੀ ਸਾਹਿਬ ਨੇ ਸਰਕਾਰ ਤੇ ਟਿੱਪਣਾ ਟਿੱਪਣੀ ਕੀਤੀ ਤੇ ਤੁਸੀਂ 90 ਕਰੋੜ ਕਿਹਾ ਸੀ, ਅਨਾਉਂਸਮੈਂਟ ਕਰਕੇ ਗਏ ਸੀ ਕਿ ਅਸੀਂ ਗ੍ਰਾਂਟ ਦੇਵਾਂਗੇ ਮੁੱਖ ਮੰਤਰੀ ਸਾਹਿਬ। ਅੱਜ ਹਾਲਾਤ ਇਹ ਹੋ ਗਏ ਕਿ 30 ਕਰੋੜ ਰੁਪਇਆ ਉਹਨਾਂ ਨੂੰ ਹਰ ਮਹੀਨੇ ਦੇਣਾ ਹੁੰਦਾ ਸੀ, ਤੁਸੀਂ 10 ਕਰੋੜ ਰੁਪਇਆ ਸਰਕਾਰ ਨੇ ਕੱਟਤਾ। ਹੁਣ ਪੈਨਸ਼ਨਾਂ ਨਹੀਂ ਦਿੱਤੀਆਂ ਜਾ ਰਹੀਆਂ, ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਸਕੂਲ।